ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। Roj Navi Charcha channel ਦੇ ਉੱਤੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸਵਾਗਤ ਹੈ ਜੀ। ਤੇ ਜੀ ਅੱਜ ਆਪਾਂ ਇੱਕ ਨਵੀਂ ਚਰਚਾ ਲੈ ਕੇ ਆਏ ਹਾਂ। ਜਿਵੇਂ ਕਿ ਆਪਣੇ ਚੈਨਲ ਦਾ ਨਾਂ ਹੈ Roj Navi Charcha, ਤਾਂ ਰੋਜ਼ ਆਪਾਂ ਕੋਈ ਨਾ ਕੋਈ ਨਵੀਂ ਕਹਾਣੀ ਲੈ ਕੇ ਆਉਂਦੇ ਰਹਿੰਦੇ ਹਾਂ, ਕੋਈ ਆਪਾਂ ਨਵੀਂ ਚਰਚਾ ਲੈ ਕੇ ਆਉਂਦੇ ਰਹਿੰਦੇ ਹਾਂ। ਤੇ ਅੱਜ ਜੀ ਇੱਕ ਬਹੁਤ ਹੀ ਛੋਟੀ ਜਿਹੀ ਚਰਚਾ ਹੈ। ਚਰਚਾ ਆਪਾਂ ਚਾਹੇ ਤਾਂ ਵੱਡੀ ਵੀ ਕਰ ਸਕਦੇ ਹਾਂ, ਚਾਹੇ ਤਾਂ ਬਹੁਤ ਛੋਟੀ ਜਿਹੀ ਰੱਖ ਸਕਦੇ ਹਾਂ। ਠੀਕ ਹੈ, ਚਰਚਾ ਇਹ ਆ ਕਿ ਘਰ ਦੇ ਵਿੱਚ ਇੱਕ ਛੋਟੀ ਜਿਹੀ ਮਤਲਬ ਗੱਲ ਦੇ ਉੱਤੇ ਘਰਾਂ ਦੇ ਵਿੱਚ ਲੜਾਈ ਹੋ ਜਾਣੀ। ਮਤਲਬ ਦੇਖਿਆ ਜਾਏ ਤਾਂ ਬਹੁਤ ਛੋਟੀ ਜਿਹੀ ਗੱਲ ਹੁੰਦੀ ਹੈ, ਅਗਰ ਆਪਾਂ ਉਹਨੂੰ ਰੋਕਣਾ ਚਾਹੀਏ ਤਾਂ ਰੋਕ ਸਕਦੇ ਹਾਂ। ਆਪਾਂ ਉਸ ਗੱਲ ਨੂੰ ਨਾ ਵਧਾਈਏ, ਉਸ ਗੱਲ ਨੂੰ ਆਪਾਂ ਉੱਥੇ ਹੀ ਰੋਕ ਦਈਏ। ਪਰ ਕਦੇ ਕਦੇ ਅਸੀਂ, ਸਿਆਣੇ ਕਹਿੰਦੇ ਨਾ ਕਿ ਜਿਵੇਂ ਕੱਚੀ ਲੱਸੀ 'ਚ ਪਾਣੀ ਪਾਈ ਜਾਓ, ਪਾਣੀ ਜਾਓ, ਪਾਈ ਜਾਓ ਅਤੇ ਵੱਧਦੀ ਜਾਣੀ ਕੱਚੀ ਲੱਸੀ ਦੀ ਤਰ੍ਹਾਂ। ਅਤੇ ਜੇ ਰੋਕਣੀ ਚਾਹੋ ਤਾਂ ਫਿਰ ਰੁਕ ਵੀ ਜਾਏਗੀ। ਅਤੇ ਚਲੋ ਜੀ, ਆਪਾਂ ਕਹਾਣੀ ਸ਼ੁਰੂ ਕਰਦੇ ਹਾਂ। ਕਹਾਣੀ ਇਸ ਤਰ੍ਹਾਂ ਕਿ ਘਰ ਦੇ ਵਿੱਚ ਕਦੀ ਕਦੀ ਇੱਕ ਲੇਡੀ ਵਾਸਤੇ, ਇੱਕ ਔਰਤ ਵਾਸਤੇ ਬਹੁਤ ਹੀ ਗੱਲਾਂ ਜਿਹੜੀਆਂ ਨੇ ਉਹ ਇੰਪੋਰਟੈਂਟ ਵੀ ਹੁੰਦੀਆਂ ਨੇ, ਪਰ ਕਦੇ ਕਦੇ ਔਰਤ ਨੂੰ ਉਹ ਦਰਜਾ ਨਹੀਂ ਦਿੱਤਾ ਜਾਂਦਾ। ਕੋਈ ਵੀ ਗੱਲ ਹੋਏਗੀ ਤਾਂ ਖਾਸ ਕਰਕੇ ਘਰ ਦੀ ਨੂੰਹ ਨੂੰ ਹਰ ਗੱਲ ਤੋਂ ਪਿੱਛੇ ਰੱਖਿਆ ਜਾਂਦਾ ਕਿ ਨਹੀਂ, ਇਹਦਾ ਕੋਈ ਕੰਮ ਨਹੀਂ ਹੈ, ਆਪਸ ਦੇ ਵਿੱਚ ਸਾਰੇ ਸਲਾਹ ਕਰ ਲੈਣਗੇ, ਪਰ ਨੂੰਹ ਨੂੰ ਕਦੇ ਵੀ ਕੋਲ ਬਿਠਾ ਕੇ ਕੋਈ ਗੱਲ ਨਹੀਂ ਕਰਨਗੇ। ਕਿਉਂ ਜੀ? ਇਹ ਬੇਗਾਨੇ ਘਰ ਤੋਂ ਆਈ ਹੈ। ਫਿਰ ਆਪਾਂ ਕਹਿਣਾ ਕਿ ਗੱਲ ਗੱਲ ਕੁਛ ਅਸੀਂ ਹੋਰ ਕਰ ਰਹੇ ਸੀ ਅਤੇ ਟੋਪਿਕ ਕੁਛ ਹੋਰ ਛਿੜ ਗਿਆ। ਜਿਹੜੀ ਨੂੰਹ ਬੇਗਾਨੇ ਘਰੋਂ ਆਈ ਹੈ, ਉਹ ਕਿਹਦੇ ਵਾਸਤੇ ਆਈ ਹੈ? ਉਹ ਤੁਹਾਡੇ ਪਰਿਵਾਰ ਵਾਸਤੇ ਆਈ ਹੈ। ਕਿਸੇ ਮਾਂ ਬਾਪ ਨੇ ਆਪਣੀ ਬੇਟੀ ਤੁਹਾਡੇ ਘਰ ਕਿਹਨਾਂ ਵਾਸਤੇ ਘੱਲੀ ਹੈ? ਤੁਹਾਡੇ ਵਾਸਤੇ। ਜੇ ਉਹ ਤੁਹਾਡੀ ਸੇਵਾ ਕਰ ਸਕਦੀ ਹੈ, ਤੁਹਾਨੂੰ ਟਾਈਮ ਨਾਲ ਰੋਟੀ ਪਾਣੀ ਦੇ ਸਕਦੀ ਹੈ, ਤਾਂ ਕੀ ਘਰ ਦੇ ਵਿੱਚ ਅਗਰ ਕੋਈ ਵੀ ਆਪਾਂ ਸਲਾਹ ਕਰ ਰਹੇ ਹਾਂ ਜਾਂ ਕੁਛ ਕੰਮ ਕਾਰ ਕਰ ਰਹੇ ਹਾਂ, ਤਾਂ ਕੀ ਉਹਨੂੰ ਪੁੱਛਣ ਦਾ ਹੱਕ ਨਹੀਂ ਹੈ? ਉਹਨੂੰ ਕੋਲ ਬਿਠਾਉਣ ਦਾ ਹੱਕ ਨਹੀਂ ਹੈ ਸਾਡਾ? ਪਰ ਉਦੋਂ ਅਸੀਂ ਕਹਿ ਦਿੰਦੇ ਹਾਂ ਕਿ ਜੀ ਨਹੀਂ, ਇਹ ਤਾਂ ਬੇਗਾਨੇ ਘਰੋਂ ਆਈ ਹੈ, ਇਹਦਾ ਵਿੱਚ ਕੋਈ ਦਖਲ ਅੰਦਾਜ਼ੀ ਦਾ ਕੰਮ ਨਹੀਂ ਹੈ ਕਿ ਇਹ ਨਹੀਂ, ਨਾ ਕੋਈ ਦਖਲ ਦੇਵੇ ਸਾਡੇ ਕੰਮ ਦੇ ਵਿੱਚ। ਅਗਰ ਅਸੀਂ ਸਾਰੇ ਇਹ ਚੀਜ਼ਾਂ ਸੋਚਦੇ ਰਹੇ, ਇਹੀ ਗੱਲਾਂ ਅਸੀਂ ਸੋਚਦੇ ਰਹੇ, ਤਾਂ ਅਸੀਂ ਇਹ ਕਿਉਂ ਨਹੀਂ ਸੋਚਦੇ ਕਿ ਅੱਜ ਜੇ ਅਸੀਂ ਕਿਸੇ ਦੀ ਬੇਟੀ ਨੂੰ, ਯਾਨੀ ਕਿ ਆਪਣੀ ਨੂੰਹ ਨੂੰ ਅਸੀਂ ਉਹ ਦਰਜਾ ਨਹੀਂ ਦੇ ਰਹੇ, ਘਰ ਦਾ ਮੈਂਬਰ ਨਹੀਂ ਸਮਝ ਰਹੇ, ਉਨੀ ਇੰਪੋਰਟੈਂਸ ਨਹੀਂ ਦੇ ਰਹੇ, ਠੀਕ ਹੈ ਨਾ, ਤਾਂ ਕੱਲ੍ਹ ਨੂੰ ਸਾਡੀ ਬੇਟੀ ਦੇ ਨਾਲ ਵੀ ਇਹੀ ਕੁਛ ਹੋਣਾ, ਸਾਡੀ ਬੇਟੀ ਨੂੰ ਵੀ ਕਿਸੇ ਨੇ ਜ਼ਰੂਰੀ ਨਹੀਂ ਸਮਝਣਾ, ਉਹਦੇ ਨਾਲ ਵੀ ਇਹੀ ਕੁਝ ਹੋਣਾ। ਪਰ ਇਹ ਗੱਲ ਕੋਈ ਵੀ ਨਹੀਂ ਸੋਚਦਾ ਹੈ। ਬੇਟੀਆਂ ਸਭ ਦੇ ਘਰ, ਆਪਣੀਆਂ ਬੇਟੀਆਂ ਨੇ ਹੀ ਨੂੰਹਾਂ ਬਣ ਕੇ ਅੱਗੇ ਜਾਣਾ ਹੈ ਕਿਤੇ ਨਾ ਕਿਤੇ। ਸਾਰਿਆਂ ਦੇ ਘਰੇ ਬੇਟੀਆਂ ਨੇ, ਪਰ ਕੋਈ ਵੀ ਇਸ ਗੱਲ ਨੂੰ ਸੋਚਦਾ ਨਹੀਂ ਹੈ। ਸਭ ਨੂੰ ਲੱਗਦਾ ਕਿ ਨਹੀਂ, ਬਸ ਸਾਡੀ ਨੂੰਹ ਆ ਗਈ ਹੈ, ਸਾਡੀ ਨੂੰਹ ਬਹੁਤ ਖਰਾਬ ਹੈ, ਇਹਦੇ ਵਿੱਚ ਇਹਨੂੰ ਕੋਈ ਅਕਲ ਨਹੀਂ ਹੈ, ਇਹਨੂੰ ਕਿਸੇ ਤਰ੍ਹਾਂ ਦਾ ਇਹਨੂੰ ਪਾਉਣ ਖਾ ਇਹਨੂੰ ਕਿਤੇ ਕੱਪੜੇ ਪਾਉਣ ਦਾ ਚੱਜ ਨਹੀਂ ਹੈ, ਇਹਨੂੰ ਗੱਲ ਕਰਨ ਦਾ ਚੱਜ ਨਹੀਂ ਹੈ, ਇਹਨੂੰ ਕਿਤੇ ਆਉਣ ਜਾਣ ਦਾ ਚੱਜ ਨਹੀਂ ਹੈ। ਹਰ ਇੱਕ ਬੰਦੇ ਦੀ ਅੱਜ ਦੇ ਟਾਈਮ 'ਤੇ ਹਰ ਇੱਕ ਸੱਸ ਦੀ ਇਹੀ ਸ਼ਿਕਾਇਤ ਹੈ ਕਿ ਮੇਰੀ ਨੂੰਹ ਦੇ ਵਿੱਚ ਹੀ ਸਾਰੇ ਕੀੜੇ ਪੈ ਗਏ ਨੇ, ਸਾਰੀਆਂ ਕਮੀਆਂ ਮੇਰੀ ਨੂੰਹ ਦੇ ਵਿੱਚ ਹੈ। ਜਾਂ ਤਾਂ ਕਹਿਣਗੇ ਕਿ ਇਹਨੂੰ ਪਾਉਣ ਦੀ, ਹੰਢਾਉਣ ਦੀ, ਖਾਣ ਪੀਣ ਦੀ ਇਹਨੂੰ ਕੋਈ ਅਕਲ ਨਹੀਂ, ਜਾਂ ਫਿਰ ਦੂਜੇ ਪਾਸੇ ਇਹ ਬਹੁਤ ਖਰਚਾ ਕਰਦੀ ਹੈ, ਇਹ ਰੋਜ਼ ਨਵੇਂ ਤੋਂ ਨਵਾਂ ਸੂਟ ਖਰੀਦ ਕੇ ਲਿਆਉਂਦੀ ਹੈ, ਰੋਜ਼ ਨਵੇਂ ਤੋਂ ਨਵਾਂ ਸੂਟ ਪਾ ਲੈਂਦੀ ਹੈ, ਪਤਾ ਨਹੀਂ ਪੁਰਾਣੇ ਸੂਟ ਕਿੱਥੇ ਸੁੱਟ ਦਿੰਦੀ ਹੈ, ਦੋ ਚਾਰ ਵਾਰ ਪਾਉਂਦੀ ਹੈ, ਫਿਰ ਉਹਨਾਂ ਨੂੰ ਸੁੱਟ ਦਿੰਦੀ ਹੈ। ਇਹ ਤਾਂ ਸਾਰਾ ਦਿਨ ਕਦੀ ਉਹ ਖਾ ਲਾ, ਕਦੀ ਉਹ ਖਾ ਲਾ, ਕਦੀ ਉਹ ਬਣਾ ਲਾ, ਕਦੀ ਉਹ ਬਣਾ ਲਾ। ਮਤਲਬ ਜੋ ਵੀ ਸ਼ਿਕਾਇਤ ਹੈ ਉਹ ਨੂੰਹ ਦੇ ਨਾਲ ਹੀ ਹੈ। ਕਿਉਂ ਹੈ, ਮੈਨੂੰ ਵੀ ਅੱਜ ਤੱਕ ਸਮਝ ਨਹੀਂ ਆਇਆ, ਕਿਉਂਕਿ ਮੇਰੀ ਵੀ ਦੇਖੋ ਪੰਜਾਹ ਸਾਲ ਦੀ ਉਮਰ ਹੋ ਗਈ ਅਤੇ ਮੈਨੂੰ ਵੀ ਸਮਝ ਨਹੀਂ ਆਇਆ ਕਿ ਕਿਉਂ ਸਾਰੀਆਂ ਸ਼ਿਕਾਇਤਾਂ ਇੱਕ ਨੂੰਹ ਦੇ ਨਾਲ ਹੀ ਹੁੰਦੀਆਂ ਨੇ, ਇੱਕ ਧੀ ਦੇ ਨਾਲ ਨਹੀਂ ਹੁੰਦੀਆਂ। ਜੇ ਉਹ ਕੋਈ ਚੀਜ਼ ਨਹੀਂ ਬਣਾਏਗੀ ਤਾਂ ਇਹਨੂੰ ਬਣਾਉਣ ਦੀ ਅਕਲ ਨਹੀਂ ਹੈ, ਇਹਨੂੰ ਕੀ ਪਤਾ ਕਿਵੇਂ ਬਣਾਈ ਦੀ ਹੈ, ਇਹਨੇ ਕਿਹੜਾ ਪੇਕੇ ਘਰੇ ਖਾਧੀ ਹੈ, ਇਹਦੇ ਕਿਹੜਾ ਪੇਕੇ ਘਰੇ ਕਦੀ ਬਣਦਾ। ਜਿਵੇਂ ਉਹਦੇ ਪੇਕੇ ਦੇ ਘਰ, ਪੇਕਿਆਂ ਦੇ ਘਰ ਜਾਨਵਰ ਵੱਸਦੇ ਆ, ਗਧੇ ਵੱਸਦੇ ਆ, ਵੀ ਉਹਦੇ ਪੇਕਿਆਂ ਦੇ ਘਰ ਕਦੇ ਕੋਈ ਚੀਜ਼ ਨਹੀਂ ਬਣੀ। ਹੁਣ ਤੁਹਾਡੇ ਘਰੇ ਆ ਕੇ ਹੀ ਸਾਰੀਆਂ ਚੀਜ਼ਾਂ ਬਣ ਰਹੀਆਂ ਨੇ, ਤੁਹਾਡੇ ਘਰੇ ਹੀ ਬਹੁਤ ਵਧੀਆ ਵਧੀਆ ਖਾਣ ਪਕਾਉਣ ਬਣ ਰਹੇ ਨੇ, ਠੀਕ ਹੈ ਨਾ। ਤਾਂ ਜੇ ਉਹ ਬਣਾਉਂਦੀ ਏ ਤਾਂ ਫਿਰ ਹਾਂ, ਇਹ ਤਾਂ ਘਰੋਂ ਲੰਡੀ ਦੇ ਘਰ ਮੰਡੀ ਲਾਉਣ ਵਾਲੀ ਗੱਲ, ਜਿਵੇਂ ਆਪਾਂ ਆਮ ਹੀ ਪੰਜਾਬੀ ਲੋਕ ਕਹਿ ਦਿੰਦੇ ਹਾਂ ਕਿ ਇਹਨੂੰ ਤਾਂ ਬਸ ਹੁਣ ਮੁੱਲਾ ਖਾਂ ਦਾ ਲਾਹੌਰ ਲੱਭਾ ਹੋਇਆ, ਲੁਟਾ ਦਿਓ ਬਸ, ਕਦੀ ਉਹ ਬਣਾ ਲਿਆ, ਕਦੀ ਉਹ ਬਣਾ ਲਿਆ, ਖਾਣ ਦੇ ਰਸਤੇ ਸਾਡਾ ਸਾਰਾ ਘਰ ਰੋੜ੍ਹੀ ਜਾਂਦੀ ਹੈ। ਹੁਣ ਇੱਕ ਨੂੰਹ ਵਿਚਾਰੀ ਉਹ ਕੀ ਕਰੇ ਅਤੇ ਕੀ ਨਾ ਕਰੇ। ਦੂਜੇ ਪਾਸੇ ਕਦੀ ਕਦੀ ਨੂੰਹ ਦੀ ਤਬੀਅਤ ਵੀ ਖਰਾਬ ਹੋ ਸਕਦੀ ਹੈ, ਉਹਨੂੰ ਵੀ ਕੋਈ ਪ੍ਰੋਬਲਮ ਹੋ ਸਕਦੀ ਹੈ, ਉਹ ਕਦੀ ਕੋਈ ਨਹੀਂ ਦੇਖਦਾ। ਜੇ ਕਿਤੇ ਉਹਨੂੰ ਕੋਈ ਬੁਖਾਰ ਚੜ੍ਹ ਜਾਏ ਜਾਂ ਕੋਈ ਹੋਰ ਉਹਦੀ ਕਿਸੇ ਵੀ ਤਰ੍ਹਾਂ ਦੀ ਤਬੀਅਤ ਖਰਾਬ ਹੋ ਜਾਏ, ਉਹ ਲੇਟ ਜਾਏ ਮੰਜੇ 'ਤੇ ਸੁੱਤੀ ਪਈ ਨਜ਼ਰ ਆ ਜਾਏ, ਹਾਂ ਅੱਜ ਮਹਾਰਾਣੀ ਨੇ ਹੁਣ ਉੱਠਣਾ ਨਹੀਂ, ਅੱਜ ਮਹਾਰਾਣੀ ਨੇ ਕੰਮ ਨਹੀਂ ਕਰਨਾ, ਮਤਲਬ ਇਸ ਤਰ੍ਹਾਂ ਦੀ ਟੋਂਟਬਾਜ਼ੀ, ਮਤਲਬ ਟਕੋਰਾਂ ਲਾ ਲਾ ਕੇ ਗੱਲਾਂ ਕੀਤੀਆਂ ਜਾਂਦੀਆਂ ਨੇ। ਕਿਉਂ ਕੀਤੀਆਂ ਜਾਂਦੀਆਂ ਨੇ? ਸਾਨੂੰ ਇਹ ਬਹੁਤ ਜ਼ਿਆਦਾ ਸਮਝਣ ਦੀ ਜ਼ਰੂਰਤ ਹੈ ਕਿ ਅੱਜ ਅਸੀਂ ਜਿਸ ਤਰ੍ਹਾਂ ਆਪਣੀ ਨੂੰਹ ਦੇ ਨਾਲ ਵਿਹਾਰ ਕਰ ਰਹੇ ਹਾਂ, ਉਹ ਕੱਲ੍ਹ ਨੂੰ ਸਾਡੀ ਬੇਟੀ ਦੇ ਨਾਲ ਹੋ ਸਕਦਾ ਹੈ। ਪਰ ਅਸੀਂ ਕਦੇ ਵੀ ਇਹ ਚੀਜ਼ਾਂ ਨਹੀਂ ਸੋਚਦੇ ਹਾਂ। ਕਿਉਂ ਨਹੀਂ ਸੋਚਦੇ ਹਾਂ? ਸਾਨੂੰ ਲੱਗਦਾ ਕਿ ਨਹੀਂ, ਸਾਡੀ ਧੀ ਦੇ ਵਿੱਚ ਤਾਂ ਸਾਰੇ ਗੁਣ ਹੈਗੇ ਨੇ, ਸਾਡੀ ਨੂੰਹ ਦੇ ਵਿੱਚ ਸਾਰੇ ਔਗਣ ਨੇ।
ਜੇ ਕਿਤੇ ਉਹਨੂੰ ਭੁੱਲ ਭੁਲੇਖੇ ਪੁੱਛ ਵੀ ਲੈਣਗੇ ਤਾਂ ਕਹਿਣਗੇ ਦਵਾਈ ਖਾਓ ਫਟਾਫਟ, ਤਾਂ ਕਿ ਤੁਹਾਡਾ ਬੁਖਾਰ ਉਤਰ ਜਾਏ, ਤਾਂ ਤੁਸੀਂ ਸ਼ਾਮ ਤੀਕਰ ਰਸੋਈ ਦਾ ਕੰਮ ਕਰਨ ਲਾਇਕ ਹੋ ਜਾਓ। ਮਤਲਬ ਬਹੁਤ ਜਗ੍ਹਾ 'ਤੇ ਇਹ ਚੀਜ਼ਾਂ ਜਿਹੜੀਆਂ ਨੇ ਆਮ ਨੇ। ਇਹ ਕਿਸੇ ਇੱਕ ਘਰ ਦੀ ਕਹਾਣੀ ਨਹੀਂ ਹੈ, ਜਾਂ ਮੇਰੇ ਜਾਂ ਤੁਹਾਡੇ ਜਾਂ ਕਿਸੇ ਇੱਕ ਘਰ ਦੀ ਕਹਾਣੀ ਨਹੀਂ ਹੈ, ਹਰ ਇੱਕ ਘਰ ਦੀ ਕਹਾਣੀ ਹੈ। ਸਾਨੂੰ ਆਪਣੀ ਸੋਚ ਨੂੰ ਬਦਲਣ ਦੀ ਜ਼ਰੂਰਤ ਹੈ। ਮੰਨ ਲਓ ਤੁਸੀਂ ਰੋਜ਼ ਸੱਤ ਵਜੇ ਰੋਟੀ ਖਾ ਰਹੇ ਹੋ, ਸ਼ਾਮ ਦੀ ਰੋਟੀ, ਜਾਂ ਮੰਨ ਲਓ ਕਿ ਚਲੋ ਸ਼ਾਮ ਦੀ ਰੋਟੀ ਆਪਾਂ ਲੈ ਲੈਂਦੇ ਕਿ ਸ਼ਾਮ ਦੀ ਰੋਟੀ ਸਵੇਰੇ, ਮਤਲਬ ਕਿ ਤੁਸੀਂ ਸ਼ਾਮ ਦੀ ਰੋਟੀ ਸੱਤ ਵਜੇ ਖਾ ਰਹੇ ਹੋ, ਬਾਈ ਚਾਂਸ ਰੋਟੀ ਤੁਹਾਡੀ ਅੱਧਾ ਘੰਟਾ ਲੇਟ ਹੋ ਗਈ ਜਾਂ ਇੱਕ ਘੰਟਾ ਵੀ ਲੇਟ ਹੋ ਗਈ, ਤਾਂ ਕੀ ਹੋ ਗਿਆ? ਬੰਦੇ ਨੂੰ ਇਹ ਸੋਚਣਾ ਚਾਹੀਦਾ ਕਿ ਤਾਂ ਕੀ ਹੋ ਗਿਆ ਅਗਰ ਇੱਕ ਘੰਟਾ ਸਾਡੀ ਰੋਟੀ ਲੇਟ ਹੋ ਵੀ ਗਈ ਹੈ। ਇੰਨੀ ਜਲਦੀ ਤਾਂ ਬੰਦਾ ਭੁੱਖ ਨਾਲ ਨਹੀਂ ਮਰ ਜਾਂਦਾ। ਸਿਆਣੇ ਕਹਿੰਦੇ ਨੇ ਕਿ ਅਗਰ ਇੱਕ ਹਫ਼ਤਾ ਵੀ ਰੋਟੀ ਨਾ ਖਾਏ ਨਾ ਬੰਦਾ, ਤਾਂ ਵੀ ਨਹੀਂ ਮਰਦਾ, ਅਤੇ ਇੱਕ ਘੰਟੇ ਦੀ ਕਿਹੜੀ ਗੱਲ ਹੈ, ਇੱਕ ਘੰਟੇ ਨਾਲ ਤਾਂ ਬੰਦਾ ਨਹੀਂ ਮਰ ਜਾਂਦਾ, ਹੈ ਨਾ? ਕੋਈ ਵੀ ਪ੍ਰੋਬਲਮ ਹੋ ਸਕਦੀ ਹੈ, ਉਹਦੀ ਤਬੀਅਤ ਖਰਾਬ ਹੋ ਸਕਦੀ ਹੈ, ਜਾਂ ਉਹ ਵੈਸੇ ਲੇਟ ਹੋ ਸਕਦੀ ਹੈ, ਜਾਂ ਉਹਦਾ ਮਨ ਨਹੀਂ ਕਰ ਰਿਹਾ ਹੋਣਾ ਕੰਮ ਕਰਨ ਨੂੰ, ਜਾਂ ਉਹ ਸੋਚਦੀ ਸੋਚਦੀ ਕਿ ਪਤਾ ਨਹੀਂ ਅੱਜ ਕੀ ਬਣਾਵਾਂ, ਕੀ ਨਾ ਬਣਾਵਾਂ, ਸੋਚਦੇ ਸੋਚਦੇ ਟਾਈਮ ਨਿਕਲ ਗਿਆ ਉਹਦੇ ਦਿਮਾਗ 'ਚੋਂ ਕਿ ਇੰਨਾ ਟਾਈਮ ਹੋ ਗਿਆ, ਮੈਂ ਲੇਟ ਹੋ ਗਈ। ਕੁਛ ਵੀ ਵਜ੍ਹਾ ਕੁਛ ਵੀ ਹੋ ਸਕਦੀ, ਉਹਦੀ ਵਜ੍ਹਾ ਕੋਈ ਨਹੀਂ ਜਾਣਨ ਦੀ ਕੋਸ਼ਿਸ਼ ਕਰਦਾ। ਹਾਂ ਹਾਂ ਅੱਜ ਰੋਟੀ ਲੇਟ ਹੋਈ ਤਾਂ ਹੋਈ ਕਿਵੇਂ? ਤੁਹਾਨੂੰ ਪਤਾ ਸਾਨੂੰ ਭੁੱਖ ਲੱਗ ਜਾਂਦੀ, ਅਸੀਂ ਸੱਤ ਵਜੇ ਰੋਟੀ ਖਾ ਲੈਂਦੇ ਹਾਂ, ਅੱਜ ਅੱਠ ਵਜੇ ਤੇ ਵੱਜੇ ਕਿਉਂ? ਮਤਲਬ ਉਹ ਇਸ ਤਰ੍ਹਾਂ ਦੀਆਂ ਕੌੜੀਆਂ ਫਿੱਕੀਆਂ ਗੱਲਾਂ ਸੋਚੋ ਕਿ ਜਦੋਂ ਇੱਕ ਨੂੰਹ ਪਲੇਟ ਸਜਾ ਕੇ ਸੱਸ ਸਹੁਰੇ ਦੇ ਅੱਗੇ ਜਾਂ ਆਦਮੀ ਦੇ ਅੱਗੇ, ਕਿਸੇ ਦੇ ਅੱਗੇ ਵੀ ਲੈ ਕੇ ਜਾਏ, ਅਤੇ ਉਹ ਅੱਗੋਂ ਬੰਦਾ ਕਹਿ ਦੇਵੇ ਵੀ ਇੰਨੀ ਲੇਟ ਰੋਟੀ, ਨੌ ਵੱਜ ਗਏ ਨੇ, ਅੱਠ ਵੱਜ ਗਏ ਨੇ, ਤੁਹਾਨੂੰ ਨਹੀਂ ਪਤਾ ਅਸੀਂ ਵੇਲੇ ਨਾਲ ਰੋਟੀ ਖਾਣੀ ਹੁੰਦੀ ਹੈ, ਅੱਧੀ ਰਾਤ ਕਰ ਦਿੱਤੀ ਆ ਉਹ ਹੈ। ਜੋ ਆਪਣੇ ਪੰਜਾਬੀਆਂ ਦੀ ਇੱਕ ਕਹਾਵਤ ਹੈ ਕਿ ਭਾਵੇਂ ਛੇ ਹੀ ਵਜੇ ਹੋਣ ਤੇ ਕਹਿਣਾ ਕਿ ਅੱਧੀ ਅੱਧੀ ਰਾਤ ਹੋ ਗਈ ਹੈ, ਸਾਨੂੰ ਤਾਂ ਅਜੇ ਤੱਕ ਰੋਟੀ ਨਹੀਂ ਮਿਲੀ, ਅਸੀਂ ਤਾਂ ਚੁੱਲ੍ਹੇ ਵੱਲੇ ਤੱਕਦੇ ਰਹਿੰਦੇ ਹਾਂ। ਕੋਈ ਸਮਝਣ ਦੀ ਕੋਸ਼ਿਸ਼ ਨਹੀਂ ਕਰਦਾ। ਹੋ ਸਕਦਾ ਹੈ ਕਿ ਕਿਤੇ ਨੂੰਹ ਦੀ ਵੀ ਗਲਤੀ ਹੋਵੇਗੀ, ਮੈਂ ਇਹ ਨਹੀਂ ਕਹਿੰਦੀ ਕਿ ਨੂੰਹ ਦੀ ਨਹੀਂ ਹੋਏਗੀ, ਉਹ ਵੀ ਆਪਾਂ ਕਿਸੇ ਨਾ ਕਿਸੇ ਦਿਨ ਜ਼ਰੂਰ ਚਰਚਾ ਕਰਾਂਗੇ ਇਸ ਚੀਜ਼ ਦੇ ਉੱਪਰ। ਪਰ ਜੋ ਅੱਜ ਆਪਣੀ ਚਰਚਾ ਹੈ ਕਿ ਕਿਤੇ ਅਗਰ ਕਹਿ ਦੇਣ ਕਿ ਚਲੋ ਕੋਈ ਗੱਲ ਨਹੀਂ, ਜਾਂ ਵੈਸੇ ਵੀ ਪਿਆਰ ਨਾਲ ਕਹਿ ਸਕਦੇ ਨੇ ਕਿ ਬੇਟਾ ਜੀ ਅੱਜ ਰੋਟੀ ਲੇਟ ਹੋ ਗਈ, ਕੀ ਤੁਸੀਂ ਠੀਕ ਹੋ, ਤੁਹਾਡੀ ਤਬੀਅਤ ਠੀਕ ਹੈ, ਕੀ ਗੱਲ? ਇਹ ਕਦੇ ਨਹੀਂ ਪੁੱਛਣਗੇ, ਕੋਈ ਨਹੀਂ ਪੁੱਛੇਗਾ। ਫਟੈਕ ਦੇਣੀ ਬਸ ਬੋਲ ਦੇਣਗੇ ਕਿ ਅੱਜ ਕੀ ਹੋ ਗਿਆ, ਸਾਰਾ ਦਿਨ ਫੋਨ ਫੜ ਕੇ ਬੈਠੀ ਰਹਿੰਦੀ, ਸਾਰਾ ਦਿਨ ਟੀ ਵੀ ਵੇਖਦੀ ਰਹਿੰਦੀ, ਸਾਰਾ ਦਿਨ ਗੱਲਾਂ ਮਾਰਦੀ ਰਹੀ, ਆਪਦੀ ਮਾਂ ਨਾਲ ਲੱਗੀ ਹੋਣੀ ਹੈ ਫੋਨ 'ਤੇ। ਸਭ ਤੋਂ ਵੱਡੀ ਸ਼ਿਕਾਇਤ ਹਰ ਇੱਕ ਸੱਸ ਸਹੁਰੇ ਦੀ ਇਹੀ ਸ਼ਿਕਾਇਤ ਹੈ। ਪਹਿਲਾਂ ਸੱਸ ਸਹੁਰੇ ਦੀ ਸ਼ਿਕਾਇਤ ਹੁੰਦੀ, ਫਿਰ ਉਹ ਸ਼ਿਕਾਇਤ ਆਦਮੀ ਦੇ ਅੱਗੇ ਚਲੀ ਜਾਂਦੀ ਹੈ। ਤਾਂ ਇੱਕ ਔਰਤ ਸਾਰਾ ਦਿਨ ਕੰਮ ਕਾਰ ਕਰਕੇ ਜਦੋਂ ਥੱਕ ਹਾਰ ਕੇ ਸੌਣ ਲੱਗਦੀ ਹੈ ਤਾਂ ਉਹ ਸੌਣ ਲੱਗਿਆਂ ਵੀ ਉਸਦੇ ਉੱਪਰ ਇੰਨੀ ਜ਼ਿਆਦਾ ਮਤਲਬ ਝਿੜਕਾਂ ਦੀ ਬੌਛਾਰ ਹੋ ਜਾਂਦੀ ਨਾ ਕਿ ਉਹ ਸਾਰੀ ਰਾਤ ਕਰਵਟ ਬਦਲ ਬਦਲ ਕੇ ਉਹਦੀ ਰਾਤ ਲੰਘ ਜਾਂਦੀ ਹੈ ਕਿ ਵੀ ਮੇਰੇ ਤੋਂ ਗਲਤੀ ਕੀ ਹੋ ਗਈ, ਚੱਲ ਜੇ ਅੱਜ ਖਾਣਾ ਲੇਟ ਹੋ ਗਿਆ ਜਾਂ ਹੋਰ ਕੋਈ ਕੰਮ ਲੇਟ ਹੋ ਗਿਆ ਤਾਂ ਕਿਸੇ ਨੇ ਇਹ ਕਿਉਂ ਨਹੀਂ ਪੁੱਛਿਆ ਵੀ ਕੰਮ ਕਿਉਂ ਲੇਟ ਹੋ ਗਿਆ, ਮੇਰੀ ਤਬੀਅਤ ਠੀਕ ਹੈ ਜਾਂ ਨਹੀਂ ਹੈ ਜਾਂ ਕੁਛ ਵੀ ਹੈ। ਕੋਈ ਪਿਆਰ ਨਾਲ ਨਹੀਂ ਪੁੱਛਦਾ ਹੈ, ਬਸ ਤੱਤੀਆਂ ਠੰਡੀਆਂ ਸੁਣਾਉਣੀਆਂ ਸ਼ੁਰੂ ਕਰ ਦਿੰਦੇ ਆ। ਉਹ ਅੱਧੀ ਕੁ ਰਾਤ ਕਲਪ ਕੁਲਪ ਕੇ ਸੌਂ ਜਾਂਦੀ ਹੈ। ਸਵੇਰੇ ਉੱਠਦੀ ਹੈ, ਕਦੇ ਕਦੇ ਉਹਦੀ ਹਾਲਤ ਐਸੀ ਹੋ ਜਾਂਦੀ ਹੈ। ਹਰ ਇੱਕ ਬੰਦੇ ਦੀ ਮੈਂ ਕਹਿ ਰਹੀ ਹਾਂ, ਕੋਈ ਇਹ ਨਹੀਂ ਕਹਿ ਰਹੀ ਮੈਂ ਇੱਕ ਜਾਣੇ ਦੀ, ਕਿ ਅਗਰ ਤੁਸੀਂ ਰਾਤ ਨੂੰ ਠੀਕ ਤਰ੍ਹਾਂ ਨਹੀਂ ਸੌਵੋਗੇ ਤਾਂ ਸਵੇਰੇ ਉੱਠ ਕੇ ਤੁਸੀਂ ਕੰਮ ਨਹੀਂ ਕਰ ਸਕਦੇ, ਕਿਉਂਕਿ ਤੁਹਾਡਾ ਸਰੀਰ ਹੋਰ ਜ਼ਿਆਦਾ ਥੱਕ ਜਾਏਗਾ। ਤਾਂ ਸਵੇਰੇ ਦਿਨ ਚੜ੍ਹਦੇ ਨੂੰ ਫਿਰ ਉਹੀ ਤੱਤੀਆਂ ਠੰਡੀਆਂ ਲੱਗਣੀਆਂ ਸ਼ੁਰੂ ਹੋ ਗਈਆਂ। ਤਾਂ ਉਹ ਕਦੇ ਕਦੇ ਔਰਤ ਸੋਚਦੀ ਹੈ ਕਿ ਵੀ ਮੈਂ ਕਿਹੜੇ ਪਾਪ ਕਰਕੇ ਆ ਗਈ, ਕਿਹੜੇ ਗੁਨਾਹ ਕਰਕੇ ਆ ਗਈ ਕਿ ਜਿਹੜੀ ਮੇਰੀ ਸਜ਼ਾ ਮੁੱਕਦੀ ਨਹੀਂ ਪਈ ਗੀ। ਕਿ ਰਾਤ ਨੂੰ ਸੋਚਦੀ ਹਾਂ ਕਿ ਸਵੇਰੇ ਸਾਰਾ ਕੁਛ ਟਾਈਮ 'ਤੇ ਕਰ ਦਾਂਗੀ, ਫਿਰ ਮਾੜੀ ਜਿਹੀ ਗਲਤੀ ਹੋ ਜਾਂਦੀ ਹੈ, ਫਿਰ ਮੈਨੂੰ ਸਾਰੇ ਸੁਣਾਉਣਾ ਸ਼ੁਰੂ ਕਰ ਦਿੰਦੇ ਨੇ। ਫਿਰ ਉਹ ਵਿਚਾਰੀ ਰਾਤ ਤੱਕ ਆਪਣੇ ਆਪ ਨੂੰ ਠੀਕ ਕਰਦੀ ਹੈ। ਰਾਤ ਹੁੰਦੀ ਹੈ, ਪਹਿਲਾਂ ਸੱਸ ਸਹੁਰੇ ਦੀਆਂ ਝਿੜਕਾਂ, ਫਿਰ ਆਦਮੀ ਦੀਆਂ ਝਿੜਕਾਂ, ਰਹਿੰਦੀ ਖੂੰਹਦੀ ਕਸਰ ਕਦੇ ਕਦੇ ਜੇ ਬੱਚੇ ਥੋੜ੍ਹੇ ਵੱਡੇ ਹੋ ਜਾਣ ਤਾਂ ਬੱਚੇ ਵੀ ਕੱਢ ਦਿੰਦੇ ਨੇ। ਇੱਕ ਔਰਤ ਦੀ ਜ਼ਿੰਦਗੀ ਦੀ ਇਹ ਕਹਾਣੀ ਹੈ। ਇਹ ਬਹੁਤ ਹੀ ਵੱਡੀ ਸੱਚਾਈ ਹੈ, ਹੁੰਦੀ ਹਰ ਇੱਕ ਦੇ ਨਾਲ ਹੈ। ਸਾਡੀਆਂ ਸੱਸਾਂ ਨਾਲ ਹੋਈ, ਸਾਡੀਆਂ ਮਾਵਾਂ ਨਾਲ ਹੋਈ, ਸਾਡੀਆਂ ਭੈਣਾਂ ਨਾਲ ਹੋਈ, ਸਾਡੇ ਨਾਲ ਹੋਈ, ਅੱਗੇ ਸਾਡੀਆਂ ਬੇਟੀਆਂ ਨਾਲ, ਸਾਡੀਆਂ ਨੂੰਹਾਂ ਨਾਲ, ਸਭ ਦੇ ਨਾਲ ਹੋਣੀ ਹੈ। ਪਰ ਸਮਝਣ ਦੀ ਲੋੜ ਹੈ, ਗਲਤ ਕੌਣ ਹੈ? ਗਲਤ ਵੀ ਅਸੀਂ ਹਾਂ ਅਤੇ ਠੀਕ ਕੌਣ ਹੈ? ਠੀਕ ਵੀ ਅਸੀਂ ਹਾਂ। ਨਾ ਅਸੀਂ ਗਲਤ ਹਾਂ ਅਤੇ ਨਾ ਅਸੀਂ ਠੀਕ ਹਾਂ। ਕਸੂਰ ਕਿਹਦਾ ਹੈ? ਸਾਡਾ। ਨਹੀਂ ਕਸੂਰ ਤਾਂ ਉਹ ਵੀ ਸਾਡਾ, ਕਿਉਂਕਿ ਅਸੀਂ ਇੱਕ ਸੱਸ ਵੀ ਬਣਨਾ ਹੈ, ਅਸੀਂ ਇੱਕ ਮਾਂ ਵੀ ਬਣਨਾ ਹੈ, ਅਸੀਂ ਇੱਕ ਭੈਣ ਵੀ ਬਣਨਾ ਹੈ, ਅਸੀਂ ਇੱਕ ਦਰਾਣੀ ਵੀ ਬਣਨਾ ਹੈ, ਅਸੀਂ ਜਠਾਣੀ ਵੀ ਬਣਨਾ ਹੈ, ਅਸੀਂ ਨੂੰਹ ਵੀ ਬਣਨਾ ਹੈ, ਅਸੀਂ ਧੀ ਵੀ ਬਣਨਾ ਹੈ। ਇੱਕ ਔਰਤ ਦੇ ਬਹੁਤ ਸਾਰੇ ਰਿਸ਼ਤੇ ਨੇ, ਉਹਨੇ ਹਰ ਇੱਕ ਰਿਸ਼ਤੇ ਦੇ ਵਿੱਚ ਜੀਣਾ ਹੈ। ਕਦੀ ਦਰਾਣੀ ਨਹੀਂ ਚੰਗੀ, ਕਦੀ ਜਠਾਣੀ ਨਹੀਂ ਚੰਗੀ, ਕਦੀ ਸੱਸ ਨਹੀਂ ਚੰਗੀ, ਕਦੀ ਮਾਂ ਨਹੀਂ ਚੰਗੀ, ਕਦੀ ਭੈਣ ਨਹੀਂ ਚੰਗੀ, ਕਦੀ ਭੂਆ ਨਹੀਂ ਚੰਗੀ, ਕਦੀ ਨਨਾਣ ਨਹੀਂ ਚੰਗੀ, ਕਦੀ ਭਰਜਾਈ ਨਹੀਂ ਚੰਗੀ। ਅਤੇ ਸੁਣਨਾ ਤਾਂ ਸਾਨੂੰ ਹੀ ਪੈਂਦਾ ਹੈ, ਇੱਕ ਔਰਤ ਨੂੰ ਹੀ ਸੁਣਨਾ ਪੈਂਦਾ। ਅਤੇ ਕਿਉਂ ਨਾ ਅਸੀਂ ਇੱਕ ਔਰਤ ਨੂੰ ਹੀ ਆਪਣੀ ਸੋਚ ਬਦਲ ਲੈਣੀ ਚਾਹੀਦੀ ਹੈ ਜਾਂ ਪੂਰੇ ਪਰਿਵਾਰ ਨੂੰ ਸੋਚ ਬਦਲਣੀ ਚਾਹੀਦੀ ਹੈ। ਤੁਸੀਂ ਕਮੈਂਟਾਂ ਦੇ ਵਿੱਚ ਇਹ ਗੱਲ ਜ਼ਰੂਰ ਲਿਖ ਕੇ ਮੈਨੂੰ ਦੱਸਣਾ ਕਿ ਇੱਕ ਔਰਤ ਨੂੰ ਬਦਲਣ ਦੀ ਲੋੜ ਹੈ ਜਾਂ ਆਦਮੀ ਨੂੰ ਵੀ ਬਦਲਣ ਦੀ ਲੋੜ ਹੈ ਜਾਂ ਘਰ ਦੇ ਵਿੱਚ ਪੂਰੇ ਪਰਿਵਾਰ ਨੂੰ ਬਦਲਣ ਦੀ ਲੋੜ ਹੁੰਦੀ ਹੈ। ਫਿਲਹਾਲ ਮੈਂ ਇੰਨੀ ਕੁ ਹੀ ਚਰਚਾ ਕਰਨੀ ਸੀ ਅੱਜ ਕਿ ਗਲਤ ਕੌਣ ਹੈ ਅਤੇ ਸਹੀ ਕੌਣ ਹੈ, ਝੂਠਾ ਕੌਣ ਹੈ ਅਤੇ ਸੱਚਾ ਕੌਣ ਹੈ।
ਮੈਂ ਸਹੀ ਹਾਂ ਜਾਂ ਮੇਰੀ ਸੱਸ ਸਹੀ ਹੈ, ਮੈਂ ਨੂੰਹ ਸਹੀ ਹੈ ਜਾਂ ਨਨਾਣ ਸਹੀ ਹੈ, ਕੌਣ ਸਹੀ ਹੈ, ਕਿਸੇ ਦਾ ਕੁਛ ਨਹੀਂ ਪਤਾ। ਕਿਸ ਨੂੰ ਬਦਲਣਾ ਚਾਹੀਦਾ ਹੈ? ਇੱਕ ਔਰਤ ਨੂੰ ਹੀ ਬਦਲਣਾ ਚਾਹੀਦਾ ਹੈ, ਬਸ ਉਸ ਇੱਕ ਔਰਤ ਨੂੰ ਹੀ ਆਪਣਾ ਸੁਭਾਅ ਬਦਲ ਲੈਣਾ ਚਾਹੀਦਾ ਹੈ ਜਾਂ ਸਾਰੇ ਪਰਿਵਾਰ ਨੂੰ ਬਦਲ ਲੈਣਾ ਚਾਹੀਦਾ ਹੈ? ਇਸ ਬਾਰੇ ਤੁਸੀਂ ਕਮੈਂਟਾਂ ਦੇ ਵਿੱਚ ਜ਼ਰੂਰ ਲਿਖਣਾ, ਤਾਂ ਕਿ ਆਪਾਂ ਕਦੇ ਇਸ ਚਰਚਾ ਨੂੰ ਅੱਗੇ ਵੀ ਥੋੜ੍ਹਾ ਹੋਰ ਲੰਬਾ ਕਰ ਸਕੀਏ ਜਾਂ ਫਿਰ ਦੁਬਾਰਾ ਤੋਂ ਨਵੇਂ ਸਿਰੇ ਤੋਂ ਕੋਈ ਚਰਚਾ ਆਪਾਂ ਕਰ ਸਕੀਏ। ਸੋ ਤੁਹਾਨੂੰ ਮੇਰੀ ਇਹ ਕਹਾਣੀ ਜਾਂ ਇਹ ਮੇਰੀ ਚਰਚਾ ਕਿਵੇਂ ਦੀ ਲੱਗੀ? ਹੋ ਸਕਦਾ ਹੈ ਕਿ ਚਰਚਾ ਥੋੜ੍ਹੀ ਅਧੂਰੀ ਜ਼ਰੂਰ ਲੱਗੇ, ਪਰ ਚਰਚਾ ਇਸ ਕਰਕੇ ਇੱਥੇ ਹੀ ਛੱਡ ਰਹੀ ਹਾਂ ਕਿ ਕਮੈਂਟਾਂ ਦੇ ਵਿੱਚ ਦੱਸਣਾ ਕਿ ਬਦਲਾਵ ਕਿੱਥੇ ਕਰਨ ਦੀ ਜ਼ਰੂਰਤ ਹੈ। ਜਿਸ ਤਰ੍ਹਾਂ ਵੀ ਜੋ ਵੀ ਜਿਹੜਾ ਵੀ ਕਮੈਂਟ ਜਿਸ ਤਰ੍ਹਾਂ ਦਾ ਵੀ ਆਵੇਗਾ, ਸਾਰੇ ਕਮੈਂਟਾਂ ਨੂੰ ਪੜ੍ਹ ਕੇ ਉਸੇ ਤਰ੍ਹਾਂ ਆਪਾਂ ਅੱਗੇ ਇਸ ਚਰਚਾ ਨੂੰ ਫਿਰ ਸ਼ੁਰੂ ਤੋਂ ਲੈ ਕੇ ਆਵਾਂਗੇ। ਥੋੜ੍ਹਾ ਟਾਈਮ ਜ਼ਰੂਰ ਲੱਗ ਸਕਦਾ ਹੈ, ਪਰ ਫਿਰ ਦੁਬਾਰਾ ਚਰਚਾ ਕੋਸ਼ਿਸ਼ ਕਰਾਂਗੇ ਕਿ ਜਲਦੀ ਇਸ ਚਰਚਾ ਨੂੰ ਕੀਤਾ ਜਾਵੇ, ਜਿਵੇਂ ਜਿਵੇਂ ਤੁਸੀਂ ਕਮੈਂਟ ਕਰੋਗੇ। ਪਰ ਤੁਸੀਂ ਕਮੈਂਟ ਜ਼ਰੂਰ ਕਰਨਾ, ਹਿੰਦੀ ਵਾਲਾ ਵੀ ਕਮੈਂਟ ਕਰੋਗੇ ਤਾਂ ਵੀ, ਪੰਜਾਬੀ ਵਾਲਾ ਕਮੈਂਟ ਕਰੋਗੇ ਤਾਂ ਵੀ, ਦੋਨਾਂ ਨੂੰ ਜੋੜ ਕੇ ਇੱਕ ਚਰਚਾ ਜ਼ਰੂਰ ਕੀਤੀ ਜਾਏਗੀ ਕਿ ਕਿਸ ਨੂੰ ਬਦਲਣ ਦੀ ਲੋੜ ਹੈ। ਸੋ ਤੁਹਾਨੂੰ ਮੇਰੀ ਇਹ ਚਰਚਾ ਕਿਵੇਂ ਦੀ ਲੱਗੀ? ਵਧੀਆ ਲੱਗੀ ਹੋਵੇ ਤਾਂ ਪਲੀਜ਼ ਲਾਈਕ ਤੇ ਸ਼ੇਅਰ ਕਰ ਦੇਣਾ। ਜੇ ਮੇਰੇ ਚੈਨਲ 'ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ, ਬੈਲ ਆਈਕਨ ਪ੍ਰੈਸ ਕਰ ਦੇਣਾ, ਤਾਂ ਕਿ ਆਉਣ ਵਾਲੀ ਨਵੀਂ ਵੀਡੀਓ, ਨਵੀਂ ਚਰਚਾ ਦੀ ਤੁਹਾਨੂੰ ਨੋਟੀਫਿਕੇਸ਼ਨ ਮਿਲਦੀ ਰਹੇ। ਜੇ ਤੁਹਾਨੂੰ ਇਹ ਮੇਰੀ ਚਰਚਾ ਨਾ ਵੀ ਚੰਗੀ ਲੱਗੀ ਹੋਵੇ ਤਾਂ ਕੋਈ ਗੱਲ ਨਹੀਂ, ਇਗਨੋਰ ਕਰ ਦੇਣਾ, ਪਰ ਕਮੈਂਟਾਂ ਦੇ ਵਿੱਚ ਆਪਣੀ ਰਾਏ ਜ਼ਰੂਰ ਦੇਣਾ, ਕਿਉਂਕਿ ਤੁਹਾਡੇ ਸਾਰਿਆਂ ਦੇ ਕਮੈਂਟ, ਤੁਹਾਡੇ ਸਾਰਿਆਂ ਦੀ ਰਾਏ ਬਹੁਤ ਹੀ ਜ਼ਿਆਦਾ ਮਹੱਤਵਪੂਰਨ ਹੈ ਮੇਰੇ ਵਾਸਤੇ। ਤੁਸੀਂ ਸਾਰੇ ਮੈਨੂੰ ਬਹੁਤ ਹੀ ਜ਼ਿਆਦਾ ਪਿਆਰ ਦੇ ਰਹੇ ਹੋ। ਮੇਰੀਆਂ ਕਹਾਣੀਆਂ, ਮੇਰੀਆਂ ਨਵੀਆਂ ਚਰਚਾਵਾਂ ਨੂੰ ਰੋਜ਼ ਬਹੁਤ ਹੀ ਵਧੀਆ ਹੁੰਗਾਰਾ ਮਿਲਦਾ ਹੈ ਅਤੇ ਮਿਲਦਾ ਹੀ ਰਹੇਗਾ। ਅਤੇ ਮੈਂ ਤੁਹਾਡੇ ਸਾਰਿਆਂ ਤੋਂ ਉਮੀਦ ਕਰਦੀ ਹਾਂ ਕਿ ਤੁਸੀਂ ਮੇਰੀ ਅੱਜ ਦੀ ਚਰਚਾ ਦੇ ਉੱਤੇ ਕਮੈਂਟ ਜ਼ਰੂਰ ਕਰੋਗੇ। ਸੋ ਮੈਨੂੰ ਦਿਓ ਤੁਸੀਂ ਇਜਾਜ਼ਤ, ਆਪਾਂ ਅੱਗੇ ਮਿਲਦੇ ਹਾਂ ਨਵੀਂ ਇੱਕ ਹੋਰ ਚਰਚਾ, ਇੱਕ ਨਵੀਂ ਕਹਾਣੀ ਲੈ ਕੇ। ਤਦ ਤੱਕ ਤੁਸੀਂ ਸਾਰੇ ਹੱਸਦੇ ਰਹੋ ਤੇ ਮੁਸਕਰਾਉਂਦੇ ਰਹੋ।